ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ? ਅੱਜ ਦੇਖ ਲਓ, ਅੱਜ ਫੇਰ ਬੱਦਲ ਹੋ ਗਿਆ, ਮੀਂਹ ਪਈ ਜਾਂਦਾ ਅੱਜ। ਪਰਮਾਤਮਾ ਨੇ ਪਤਾ ਨਹੀਂ ਕੀ ਕਰਨਾ ਐਤਕੀਂ। ਇੱਕ ਟਰਾਲੀ ਭਰੀ ਆ ਜਾ ਕੇ, ਮੀਂਹ ਅੱਜ ਫੇਰ ਆ ਗਿਆ ਸਵੇਰ ਦਾ, ਹੁਣ ਫੇਰ ਮੀਂਹ ਪਈ ਜਾਂਦਾ। ਐਤਕੀਂ ਪਤਾ ਨਹੀਂ ਕਿੱਦਾਂ ਸੀਜ਼ਨ ਲੱਗਣਾ, ਮੈਨੂੰ ਲੱਗਦਾ 2 ਮਹੀਨੇ ਲੱਗ ਜਾਣਗੇ। ਝੋਨਾ ਲਾਉਣ ਵਾਲਾ ਹੈ ਨਾ ਐਤਕੀਂ, ਉਦੋਂ ਤੱਕ ਤੂੜੀਆਂ ਬਣਨੀਆਂ ਐਤਕੀਂ। ਇੱਕ ਦਿਨ ਲੱਗਦਾ, 2 ਦਿਨ ਵਿਹਲੇ, ਇੱਕ ਦਿਨ ਲੱਗਦਾ, 2 ਦਿਨ ਵਿਹਲੇ। ਕੰਮ ਔਖਾ ਹੀ ਐ ਐਤਕੀਂ, ਬੱਦਲ ਨੇ ਤਾਂ ਕਰਤਾ। ਹਫ਼ਤਾ ਕੁ ਦੇ ਦੇ, ਸਾਰੀ ਤੂੜੀ ਤਾੜੀ ਸਭ ਬਣ ਜਾਣੀਆਂ। ਆਹ ਦੇਖ ਲਓ, ਮੀਂਹ ਪਈ ਜਾਂਦਾ ਜੀ, ਉਹ ਮੀਂਹ ਪਈ ਜਾਂਦਾ, ਦੇਖ ਲਓ। ਪਤਾ ਨਹੀਂ ਇਹਨੇ ਕੀ ਕਰਨਾ ਐਤਕੀਂ ਰੱਬ ਨੇ, ਕੰਮ ਕਾਰ ਕੀ ਕਰਨਾ ਐਤਕੀਂ, ਸਮਝ ਤੋਂ ਬਾਹਰ ਆ ਕੰਮ। ਆਹ ਦੇਖੋ, ਬਹੁਤ ਮੀਂਹ ਨੇ ਕੰਮ ਖਰਾਬ ਕਰੀ ਜਾਂਦਾ। ਸੀਜ਼ਨ ਲੰਬਾ ਚੱਲੂ ਐਤਕੀਂ। ਮੀਂਹ ਨਹੀਂ ਹਟਣ ਡਿਆ। ਆ ਗਿਆ ਵੀਰ ਜੀ ਘਰੇ ਰੀਪਰ ਆ, ਹੋ ਗਏ ਵਿਹਲੇ, ਮੀਂਹ ਨੇ ਵਿਹਲੇ ਕਰਤਾ ਫੇਰ। ਇੱਕ ਟਰਾਲੀ ਭਰੀ ਆ ਕੇ ਅੱਜ ਫੇਰ ਆ ਦੇਖੋ ਕਣੀਆਂ ਪੈਂਦੀਆਂ, ਆ ਗਿਆ ਰੀਪਰ ਘਰੇ ਹੁਣ। ਰੱਬ ਐਤਕੀਂ ਬਣਾਉਣ ਹੀ ਨਹੀਂ ਦੇਣ ਡਿਆ, ਤੂੜੀ ਕਰੀਏ ਕੀ ਆ। ਆ ਗਿਆ ਹੁਣੇ ਵਿਹਲਾ ਹੋ ਕੇ।
ਉਹ ਲਿਆਏ ਤੁਸੀਂ?
ਆਹ ਸਾਹਨ ਦੀ ਲੱਗਦਾ ਐਤਕੀਂ ਵਾਰੀ ਨਹੀਂ ਆਉਣੀ, ਮੈਨੂੰ ਲੱਗਦਾ ਇਹਦੀ ਵਾਰੀ ਨਹੀਂ ਆਉਣੀ ਐਤਕੀਂ ਲੱਗਦਾ।
ਅਖਬਾਰ ਲਿਆ।
ਐਤਕੀਂ ਹਰਾ ਝੋਟਾ ਏ ਬੁੱਗੂ, ਲਾਲ ਝੋਟਾ ਐਤਕੀਂ ਵਿਹਲਾ।
ਪੈਣਾ ਵਾ।
Radiator flush and cleaner ਆ ਬਾਈ ਜੀ ਆਪਣੇ ਨਾ ਕਦੇ ਕਦੇ ਬਾਲਾ ਮਾਰਦਾ ਟਰੈਕਟਰ ਵਿੱਚ ਵਿੱਚ, ਸਾਨੂੰ ਲੱਗਦਾ ਬੰਦ ਵਾ ਪੈਪਾਂ ਸ਼ਾਇਦ ਇਹਦੀਆਂ। ਪੱਕਾ ਤਾਂ ਨਹੀਂਗਾ ਉਹਦਾ, ਜੋ ਟਰੈਕਟਰ ਲਿਆ ਅੱਜ ਤੱਕ ਸਾਫ਼ ਵੀ ਨਹੀਂ ਕਰਾਇਆ, ਕਿਉਂਕਿ ਕਦੇ ਸੂਈ ਨਹੀਂ ਇਹਨੇ ਚੱਕੀ, ਕਦੇ ਗਰਮ ਹੋਇਆ ਹੀ ਨਹੀਂ ਅੱਜ ਤੱਕ।
ਪੂਰਾ ਵਾ।
ਕਦੇ ਕਦੇ ਬਾਲਾ ਮਾਰਦਾ ਤਾਂ ਆਪਾਂ ਕਲੀਨਰ ਲੱਗੇ ਆ ਪਾਉਣ। ਇਸ ਤੋਂ ਬਾਅਦ ਦੇਖਾਂਗੇ ਜੇ ਸਾਫ਼ ਕਰਾਉਣਾ ਪਿਆ, ਅੱਵਲ ਤਾਂ ਸਾਫ਼ ਵਿੱਚੋਂ ਤਾਂ ਕਰਾਉਣ ਦੀ ਲੋੜ ਨਹੀਂ, ਉਹ ਕਹਿੰਦੇ ਬਹੁਤ ਵਧੀਆ ਚੀਜ਼ ਆ।
ਉਹ ਆਪਾਂ ਇੱਦਾਂ ਹੀ ਕਰ ਦੇਣਾ ਸਾਫ਼।
ਇੰਨੇ ਦਾ ਆਇਆ, ਦੇਖ ਲਓ ਥੱਲੇ, ਇੰਨੇ ਦਾ ਆਇਆ ਵਾ ਤੇ ਉਹ ਕਹਿੰਦੇ ਬਹੁਤ ਵਧੀਆ ਚੀਜ਼ ਆ, ਪਾ ਕੇ ਅੱਧਾ ਘੰਟਾ ਟਰੈਕਟਰ ਚਲਾ ਦਿਓ ਤੇ ਮੁੜ ਕੇ ਐਂ ਕੱਢ ਦੂ ਗਾਰ ਸਾਰੀ ਇਹ। ਹੁਣ ਲੱਗਿਆ ਕਰਨ, ਦੇਖਦੇ ਆ ਕਰਕੇ ਕੀ ਰਿਜ਼ਲਟ ਆ ਇਹਦਾ ਕਲੀਨਰ ਦਾ।
ਉਹ ਤਾਰ ਫੜੀ ਉੱਧਰ।
ਪੂਰੀ ਸਿੱਧੀ ਖੋਲ੍ਹ ਕੇ ਲਾ ਅਖਬਾਰ, ਸਾਹ ਨਹੀਂ ਆਉਂਦਾ ਉਹ ਕਹਿੰਦਾ ਬਿਲਕੁਲ ਹੀ।
ਆਉਣ ਹੀ ਨਹੀਂ ਦੇਣਾ ਮੈਨੂੰ ਪਤਾ।
ਤਾਂਹ ਨੂੰ ਲਾ ਦੇ। ਪਾਣੀ ਕਿੰਨਾ ਕੁ ਪੈ ਜੂ ਵਿੱਚ ਇਹਦੇ?
ਨਹੀਂ, ਕੱਢਣਾ ਥੋੜ੍ਹਾ ਜਿਹਾ।
ਥੋੜ੍ਹਾ ਕੱਢ ਲਾ ਪਾਣੀ ਤੇ। ਅਜੀਤ, ਸੰਜੀਤ, ਇੱਧਰੋਂ ਪਾ ਹੱਥ ਅਖਬਾਰ ਨੂੰ। ਸਿੱਧੀ ਕਰ ਅਖਬਾਰ, ਉਹ ਟਰੈਕਟਰ ਸਟਾਰਟ ਕਰਕੇ ਉਹਨੂੰ ਨਾਲ ਹੀ ਚੁੰਮੜ ਜਾਣੀ ਆ। ਉਹ ਰੁਕ ਜਾ ਕਰਨ, ਸਟਾਰਟ ਕਰਕੇ ਚੁੰਮੜਨੀ ਆ।
ਇੱਦਾਂ ਚੰਬੇੜ ਦੇਣੀ ਆਪਾਂ।
ਹੈਂ?
ਕਿੱਦਾਂ ਭਾਜੀ?
ਲੱਭਦੇ ਨਿੱਕਾ ਜਿਹਾ।
ਕਿੱਦਾਂ ਦਾ?
ਹੁਣ ਛੋਟਾ ਜਿਹਾ।
ਉਹ ਤੁਸੀਂ ਕੀ ਕਰਨਾ, ਤੁਸੀਂ ਵੱਡਾ ਲਿਆਓ।
ਨਹੀਂ ਯਾਰ, ਉਹ ਡਿੱਗਣ ਟਰਾਲੀ ਟਰੂਲੀ ਤੋਂ। ਵਧੀਆ।
ਤਾਂ ਅਖਬਾਰ ਲਾਤੀ ਆ ਜੀ ਮੂਹਰੇ। ਅਖਬਾਰ ਲਾਉਣ ਨਾਲ ਹਵਾ ਨਹੀਂ ਜਾਊਗੀ ਤੇ ਜਲਦੀ ਗਰਮ ਹੋ ਜਾਊਗਾ। ਟਾਈਮ ਦੇਖ ਲਾ ਕਿੰਨਾ ਹੋਇਆ।
ਕਿੰਨੇ ਮਿੰਟ ਹੋਏ ਆ?
ਉਹ ਤੁਹਾਡਾ ਭਲਾ ਹੋ ਜੇ।
ਕੀ ਆ?
ਇੰਨਾ ਗੰਦਾ।
ਪਾਣੀ ਨਿਕਲਿਆ ਹੀ ਨਹੀਂਗਾ।
ਉਹ ਦੇਖ।
ਪਾਣੀ ਕਿਤੇ ਨਿਕਲਿਆ ਵਾ?
ਉਹ ਦੇਖ।
ਨਹੀਂ ਨਿਕਲਦਾ।
ਖੋਲ੍ਹਿਓ ਉੱਤੋਂ ਢੱਕਣ।
ਆ ਢੱਕਣ ਖੋਲ ਸੰਜੀਤ ਰੈਡੀਏਟਰ ਦਾ। ਰੈਡੀਏਟਰ ਦਾ ਢੱਕਣ ਖੋਲ ਲਾ। ਉਹ ਹੁਣ ਵੱਜਾ ਪ੍ਰੈਸ਼ਰ। ਖੋਲ ਦੇ, ਖੋਲ ਦੇ।
ਬਣਿਆ ਨਾ ਗੰਦਾ।
ਆਹੋ, ਗਾਰ ਜਿਹੀ ਆ।
ਨਿਕਲਦਾ ਪਿਆ ਨਾ, ਆ ਦੇ।
ਓਦਾਂ ਗੰਦਲਾ ਪਾਣੀ, ਬਾਹਲੀ ਗਾਰ ਆਉਣੀ, ਗੰਦਾ ਹੋ ਗਿਆ ਪਾਣੀ। ਇਦਾਂ ਹੀ ਹੁੰਦਾ ਗੰਦਾ।
ਆਏ ਹਾਏ ਹਾਏ, ਆਹ ਦੇਖ, ਇੱਧਰ ਦੇਖ।
ਖੜਿਆ ਪਿਆ ਪਾਣੀ।
ਕਿੱਦਾਂ ਦੀ ਮਿੱਟੀ ਨਿਕਲਣ ਡਈ ਵਿੱਚੋਂ।
ਆਹ ਮਿੱਟੀ ਤੇ ਗਾਰ, ਵਾਕਿਆ ਗਾਰ ਬਹੁਤ ਆ। ਆਹ ਦੇ ਕਿੱਦਾਂ ਗਾਰ ਜਿਹੀ ਨਿਕਲੀ ਆ।
ਉਹ ਦੇਖ, ਤੁਸੀਂ ਕਹਿੰਦੇ ਗੰਦਲਾ ਵਾ ਪਾਣੀ।
ਗੰਦਲਾ ਹੀ ਆ ਕਿ ਗਾਰ ਲਿਆ ਤੂੰ ਇਹ?
ਗਾਰ ਹੀ ਆ ਵਿੱਚ।
ਆਹ ਦੇ ਥੱਲੇ। ਉਹ ਕਹਿੰਦਾ ਨਾਲ ਨਾਲ ਪਾਈ ਜਾ ਉੱਤੋਂ, ਵਿੱਚ ਨਾ ਜੰਮ ਜੇ। ਉਹ ਜਲਦੀ ਫੜ, ਉਹ ਪਾਣੀ ਲਿਆ ਸੰਜੀਤ ਪਹਿਲਾਂ। ਲੈ। ਫੇਰ ਹੀ ਬਹੁਤ ਹੋ ਗਿਆ ਮੀਂਹ ਦੇ ਲੈ। ਕੀ ਕੰਮ ਕਰਨ ਦੇਣਾ ਇਹਨੇ ਰੱਬ ਨੇ ਅੱਜ ਵਿਹਲੇ ਕਰਤਾ, ਅੱਜ ਕੰਮ ਖਿੱਚਿਆ ਜਾਣਾ ਈ ਵਾਹਵਾ ਅੱਜ ਨਾ।
ਉਹ ਨਾੜ ਸੁੱਕਾ ਬਹੁਤ ਹੀ ਆ।
ਅੱਜ ਕੰਮ ਬਹੁਤ ਵਧੀਆ ਕੰਮ ਚ ਆਉਣਾ ਸੀ। ਨਿਕਲ ਲੈ, ਨਿਕਲ ਲੈਣ ਦੇ।
ਹੈਂ? ਆ ਪਾ ਪਾਣੀ ਯਾਰ।
ਦੇਖ ਲਾ ਦੇ ਮੀਂਹ। ਰੱਬਾ ਹਟ ਜਾ, ਹਟ ਜਾ, ਕਰ ਲੈਣ ਦੇ ਕੰਮ। ਕਰ ਲੈਣ ਦੇ ਕੰਮ ਸਾਨੂੰ, ਕਿਉਂ ਤੰਗ ਕਰਦਾ ਏਂ? ਪਾ, ਪਾ।
ਕਿੱਧਰੋਂ ਪਾਉਂਦੇ? ਉੱਪਰ ਵਾਲੀ ਚੜ੍ਹਨ ਦੀ ਲੋੜ ਹੈ ਯਾਰ।
ਇੱਥੋਂ ਖੜੇ ਟਾਇਰ ਕੋਲ, ਟਾਇਰ ਕੋਲ ਪਾ ਨਾ ਸੰਜੀਤ।
ਆਹ ਦੇਖ, ਆਹ ਕੀ ਹੈ? ਉੱਪਰ ਕਾਹਲੀ ਚੜ੍ਹਨਾ?
ਉਹ ਉਹਦਾ ਨਹੀਂ ਹੱਥ ਪਹੁੰਚਦਾ। ਪਰਲਾ ਖੋਲਦਾ ਕਿ ਲਾਤਾ ਉਹ ਵੀ? ਦੇਖ ਸੰਜੀਤ, ਉਧਰ ਸਾਫ਼ ਆ।
ਸਾਫ਼ ਕਰਦੇ ਹੋਏ ਚੈੱਕ ਕੀਤਾ। ਕਿਤੇ ਤਾਰ ਵੀ ਆ, ਪੜਾਕਾ ਨਾ ਪਾ ਦੇ ਲੋਹੇ ਨਾਲ ਲਾ ਕੇ।
ਬਾਈ ਜੀ, ਆਹ ਪੁਲੀ ਇਹਦੀ ਪਹਿਲੀ ਪੱਖੇ ਵਾਲੀ। ਅੱਜ ਹੀ ਸਵੇਰ ਦੇ ਹੀ ਕੰਮ ਲੱਗੇ, ਮੀਂਹ ਪਿਆ, ਸੈੱਟ ਕਰਨ ਵਾਲਾ ਕੰਮ। ਪਹਿਲੋਂ ਤਾਂ ਕਲੀਨਰ ਪਾ ਕੇ ਰੈਡੀਏਟਰ ਸਾਫ਼ ਕੀਤਾ, ਹੁਣ ਦੇਖ ਕੇ ਆਏ, ਹੁਣ ਨਵੇਂ ਜੌਂਡੀਅਰ ਨੂੰ ਆਹ ਆਉਂਦੀ ਪੁਲੀ, ਆਹ ਦੇਖੋ। ਆਹ ਕਿੰਨੀ ਨਿੱਕੀ ਤਾਂ ਆਹ ਦੇਖੋ ਕਿੱਡੀ ਵੱਡੀ ਆ।
ਵਿੱਚ ਹੀ ਪੈ ਜਾਂਦੀ।
ਹੁਣ ਏਜੰਸੀ ਤੋਂ ਆਏ ਆ, ਉਹ ਕਹਿੰਦੇ ਨਿੱਕੀ ਪਾਓ। ਉਹ ਕਹਿੰਦੇ ਇੱਥੇ ਲਿਆਓ, ਕਰਨ ਕਹਿੰਦਾ ਨਹੀਂ ਘਰੇ ਕਰ ਲੈਣਾ ਆਪਾਂ। ਇਹ ਹੁਣ ਇੱਥੇ ਖਲਾਰਾ ਪਾ ਲਿਆ ਇਹਨੇ। ਆਹ ਦੇਖੋ, ਪੁੱਠੀ ਰੱਖੀ, ਆਹ ਦੇ ਵਿੱਚ ਵੜ ਜਾਂਦੀ ਆ, ਦੇਖੋ ਲਓ। ਇੰਨਾ ਫਰਕ ਆ। ਹੁਣ ਫੇਰ ਨਵੇਂ ਜੌਂਡੀਅਰਾਂ ਨੂੰ ਦੇਖ ਕੇ ਆਏ ਆ, ਉਹਨਾਂ ਦੀਆਂ ਬਹੁਤ ਆਹ ਹੀ ਪੁਲੀਆਂ।
ਪਹਿਲਾਂ ਆਪਾਂ ਪੱਖਾ ਵੱਡਾ ਕਰਨਾ ਸੀਗਾ।
ਪਹਿਲੋਂ ਪੱਖਾ ਵੱਡਾ ਕਰਨਾ ਸੀ।
ਲੋੜ ਹੀ ਨਹੀਂ, ਪਰ ਇੰਨੇ ਚੱਕਰ ਹੀ ਉਹਦੇ ਬਹੁਤ ਵੱਜ ਜਾਣੇ।
ਪੱਖਾ ਕਿੱਥੇ ਆ ਉਹ? ਪੱਖਾ ਉਹੀ ਰਹਿਣ ਤਾ, ਆਹ ਦੇ। ਪੱਖਾ ਆ ਪਿਆ ਜੀ, ਉਹ ਕਹਿੰਦੇ ਨਹੀਂ ਪੱਖਾ ਨਹੀਂ ਵੱਡਾ ਕਰਨਾ, ਆਪਾਂ ਪੁਲੀ ਪਾਓ। ਆਹ ਦੇਖੋ, ਆਹ ਦੇਖੋ। ਆਹ ਦੇਖ ਲਓ ਤੇ ਆਪੇ ਸਾਈਜ਼ ਇਹਦਾ ਦੇਖ ਲਓ ਤੇ ਉਹਦਾ ਦੇਖ ਲਓ, ਆਹ ਦੇਖੋ। ਇੰਨਾ ਫਰਕ ਆ ਜ਼ਮੀਨ ਅਸਮਾਨ ਦਾ।
ਦੋ ਤਿੰਨ ਟਰੈਕਟਰਾਂ ਨਾਲ ਤੇ ਹੋਇਆ ਵੀ ਏਦਾਂ, ਤਾਂ ਉਹ ਕਹਿੰਦੇ ਏਦਾਂ ਕਰੋ, ਇਹੀ ਸੈੱਟ ਹੋ ਗਿਆ ਸਾਡੇ ਕੰਮ। ਹੁਣ ਲਿਆ ਕੇ ਲੱਗੇ ਕੱਸਣਾ ਹੀ।
ਇਹ ਆ ਕਿ ਜਿੱਦਾਂ ਹੁਣ ਮਾੜਾ ਲੋਡ ਤੇ ਟੈਂਪਰੇਚਰ ਚੜੂਗਾ।
ਹਾਂ, ਪੱਖੇ ਦੀ ਹਵਾ ਦੁੱਗਣੀ ਹੋ ਜਾਣੀ।
ਦੁੱਗਣੀ ਹੋ ਜਾਣੀ।
ਪੱਖੇ ਦੀ ਹਵਾ ਘੱਟ ਆ, ਇਹਦੇ ਇਹੀ ਵੱਡਾ ਕਰਾਇਆ ਸਾਰਾ ਕੁਝ ਪੱਖੇ ਦਾ ਸਿਸਟਮ।
ਇਹਦੇ ਵੀ ਇਹੀ ਚੀਜ਼ ਹੁੰਦੀ ਸੀਗੀ।
ਪੱਖਾ ਵੀ ਵੱਡਾ ਕਰਾਇਆ, ਇਹ ਵੀ ਗਰਮ ਹੋ ਕੇ ਬਾਲੇ ਮਾਰਦਾ ਸੀਗਾ। ਤੇ ਇਹਦਾ ਪੱਖਾ ਪੁੱਖਾ ਰੇਡੀਏਟਰ ਸਾਰਾ ਕੁਝ ਵੱਡਾ ਕਰਤਾ ਨਾ, ਸੈੱਟ ਹੀ ਪੂਰਾ। ਇਹ ਥੱਲਿਓਂ ਮਿੱਟੀ ਡਾਉਣ ਲੱਗ ਪੈਂਦਾ, ਥੱਲਿਓਂ ਨਾੜ ਮਾਰ ਚੱਕਦਾ ਥੱਲਿਓਂ, ਇਹਦੀ ਹਵਾ ਹੈ ਹੀ ਘੱਟ ਸੀਗੀ। ਚਲੋ ਇਹਦੀ ਵੀ ਹੁਣ ਹੋ ਜੂ ਵਧੀਆ। ਬਾਕੀ ਕੱਸ ਕੇ ਫੇਰ ਤੁਹਾਨੂੰ ਦਿਖਾਉਣਾ ਜੇ ਇਹਦਾ ਕੀ ਹਿਸਾਬ ਕਿਤਾਬ ਆ। ਲਓ ਜੀ, ਵਗਦਾ ਸਾਹਣ ਆਪਣਾ। 7 ਵੱਜ ਗਏ ਰਾਤ ਦੇ, ਕੋਈ ਪਰਵਾਹ ਨਹੀਂ। ਅੱਜ ਇੱਕ ਮੋਡੀਫਿਕੇਸ਼ਨ ਇਹਦੀ ਹੋਰ ਕੀਤੀ ਆ ਪੰਪ ਦੀ, ਹੁਣ ਕੋਈ ਪਰਵਾਹ ਨਹੀਂ। ਪੱਖੇ ਦੀ ਹਵਾ ਹੋ ਗਈ ਵੱਧ ਜੀ ਤੇ ਹੁਣ ਬਾਲੇ ਮਾਰਨੋਂ ਵੀ ਹਟ ਗਿਆ। ਸਾਰੇ ਦੁੱਖ ਦੂਰ ਹੋ ਗਏ ਇਹਦੇ। ਬਾਲਾ ਮਾਰਦਾ ਸੀਗਾ ਉਦਣ, ਕਿਉਂਕਿ ਟਰਬੋ ਇਹਦੀ ਵੱਡੀ ਕੀਤੀ ਆ ਤੇ ਅਸੀਂ ਪੱਖਾ ਪੁੱਖਾ ਨਹੀਂ, ਨਾ ਇਹਨੂੰ ਇੰਟਰਕੂਲਰ ਲਾਇਆ ਵਾ, ਨਾ ਇਹਦੀ ਪੱਖੇ ਦੀ ਹਵਾ ਵਧਾਈ ਆ, ਤੇ ਹੁਣ ਪੱਖਾ ਇਹਦੇ ਦੁੱਗਣੇ ਚੱਕਰ ਹੋ ਗਿਆ, ਪੁਲੀ ਛੋਟੀ ਪਾਤੀ ਬਸ। ਹੁਣ ਲੀਕ ਦੇ ਲਾਗੇ ਵੀ ਨਹੀਂ ਜਾਂਦਾ, ਹੁਣ ਬਿਲਕੁਲ ਸੈੱਟ ਹੋ ਗਿਆ ਕੰਮ ਸਾਰਾ ਹੀ। ਇੱਕ ਪੰਪ ਦੀ ਮੋਡੀਫਿਕੇਸ਼ਨ ਹੋਰ ਅੱਜ ਕੀਤੀ ਆ, ਜਿਹੜਾ ਦੁੱਖ ਉਹ ਇੱਕ ਹੋਰ ਸੀ, ਉਹ ਵੀ ਦੂਰ ਹੋ ਗਿਆ ਅੱਜ। ਸਹੀ ਹੋ ਗਿਆ ਹੁਣ ਸਾਰਾ ਕੁਝ। ਨਹੀਂ ਤਾਂ ਅੱਗੇ ਚੱਜ ਨਾਲ ਚੱਲਦਾ ਹੀ ਨਹੀਂ ਸੀਗਾ ਰੀਪਰ ਤੇ। ਐਤਕੀ ਤਾਂ ਹੁਣ ਪਰਵਾਹ ਹੀ ਕੋਈ ਨਹੀਂ। ਆ ਪੂਰਾ ਗਿੱਲਾ ਨਾੜ ਸੀਗਾ ਪੂਰਾ ਥੱਲਿਓਂ ਅੱਜ ਸਵੇਰੇ ਆ ਪੂਰਾ। ਦੁਪਹਿਰੇ ਲਿਆ ਕੇ ਚਲਾਤੀ ਤੇ ਵਧੀਆ ਚੱਲੀ ਗਿਆ। ਨਹੀਂ ਤਾਂ ਇੰਜਣ ਮੈਂ ਤਾਂ ਉੱਠਦਾ ਹੀ ਨਹੀਂ ਹੁੰਦਾ ਸੀ ਪਹਿਲੋਂ। ਹੁਣ ਸਹੀ ਆ ਬਿਲਕੁਲ ਸਾਰਾ ਕੁਝ, ਹੁਣ ਚੱਲੂਗਾ ਆਰਾਮ ਨਾਲ। ਦਿਹਾੜੀ ਕੀ ਚਲਾਉਣਾ, ਅੱਧਾ ਮੁੜ ਕੇ ਚਲਾਉਣਾ ਹਟ ਜਾਣੀ ਆ, ਬਸ ਧੁੱਪ ਲੱਗ ਜੇ। ਇੱਧਰੋਂ ਬੱਦਲ ਫੇਰ ਲਿਸ਼ਕਣ ਲੱਗ ਪਿਆ ਜੀ, ਕਰਨਾ ਕੀ ਆ। ਦੇਖੋ ਇੱਧਰ ਪੂਰਾ ਕਾਲਾ ਬੰਬ ਬੱਦਲ ਆ, ਇੱਧਰ ਤੇ ਲਿਸ਼ਕਣ ਡਿਆ ਬਹੁਤ। ਆ ਦੇਖੋ, ਓਰੀਜਨਲ ਦੇਖੋ, ਬੱਦਲ ਦਾ ਹਾਲ ਦੇਖੋ, ਪੂਰਾ ਹਨੇਰ ਪਾ ਲਿਆ ਬੱਦਲ ਨੇ। ਉਹ ਦੇਖੋ ਲਿਸ਼ਕਦਾ, ਪੂਰਾ ਲਿਸ਼ਕਣ ਡਿਆ ਜੀ। ਹੁਣ ਇਹਨੇ ਫੇਰ ਮੀਂਹ ਆ ਜਾਣਾ ਰਾਤ ਨੂੰ ਅੱਜ, ਜੋ ਹਾਲ ਆ। ਬੱਦਲ ਲਿਸ਼ਕੀ ਜਾਂਦਾ ਵਾ, ਸਮਝ ਤੋਂ ਬਾਹਰ ਹੋਇਆ ਕੰਮ ਵੀ ਕੀ ਬਣੂਗਾ। ਦੂਜੇ ਲੋ ਚ, ਤੀਜੇ ਲੋ ਚ ਠੋਕੀਆਂ, ਦੂਜੇ ਚ ਵਾ, ਹੁਣ ਤੀਸਰਾ ਵੀ ਪਾ ਆਂਦਾ ਵਿੱਚ ਵਿੱਚ। ਪੱਖਾ ਦੇ ਹੁਣ ਕਿੱਦਾਂ ਗੂੰਜਦਾ ਪਰਤੇ ਦਾ ਰੀਪਰ ਦਾ। ਚੱਕਰ ਸਹੀ ਹੋਵੇ ਨਾ ਰੀਪਰ ਦੇ, ਪੱਖਾ ਵੀ ਬਹੁਤ ਗੂੰਜਦਾ ਹੁੰਦਾ। ਜਦੋਂ ਇੱਥੇ ਕਰਦੇ ਆ ਫੇਰ ਪਤਾ ਲੱਗਦਾ ਕਿੰਨਾ ਹਨੇਰਾ ਆ। ਜੇ ਜ਼ੂਮ ਕਰੀਦਾ ਫੇਰ ਦਿਨ ਜਿਹਾ ਚੜ੍ਹ ਜਾਂਦਾ, ਪਰ ਤੇ ਜੋ ਬਹੁਤ ਲਿਸ਼ਕਦਾ ਪਿਆ।
ਮੋੜ ਸਕੂਟਰੀ ਉਧਰੋਂ ਕਰ ਸਟਾਰਟ। ਵਧੀਆ ਕੰਮ ਚੱਲੀ ਜਾਣਾ, ਤਰੇਲ ਅੱਜ ਪਈ ਨਹੀਂ ਗੀ। ਜਿੰਨੇ ਵਜੇ ਤੱਕ ਮਰਜ਼ੀ ਰਾਤ ਨੂੰ ਬੁਲਾ ਲੈਂਦੇ ਅੱਜ, ਬਸ ਰੱਬ ਨੇ ਕੰਮ ਖਰਾਬ ਕਰਨਾ ਜਦੋਂ ਕੀਤਾ। 10-11 ਵਜੇ ਤੱਕ ਆਰਾਮ ਨਾਲ ਰੀਪਰ ਚੱਲ ਜਾਣਾ ਸੀ ਅੱਜ। ਆਹ ਪਲਾਟ ਸਾਰਾ ਹੀ ਨਿਕਲ ਜਾਣਾ ਸੀ ਐ ਨੂੰ। ਆਹ ਪਲਾਟ ਉਹ ਉੱਥੋਂ ਤੱਕ ਸੀਗਾ, ਉਹ ਉੱਥੋਂ ਤੱਕ, ਲੈ ਖੰਭੇ ਤੱਕ। ਸਾਰੇ ਪਲਾਟ ਦਾ ਕੰਮ ਨਿਕਲ ਜਾਣਾ ਸੀ ਆਰਾਮ ਨਾਲ। ਪਰ ਹੁਣ ਮੁਸ਼ਕਲ ਕੰਮ ਲੱਗਦਾ ਪਿਆ, ਬੱਦਲ ਚੜ੍ਹਿਆ ਹੁੰਦਾ। ਟਰੈਕਟਰ ਨੂੰ ਤਾਂ ਹਲੇ ਪਤਾ ਹੀ ਨਹੀਂ ਲੱਗਦਾ, ਅੱਜ ਤਰੇਲ ਨਹੀਂ ਨਾ ਪਈ ਬੱਦਲ ਕਰਕੇ। ਤਰੇਲ ਨਹੀਂ ਨਾ ਪਈ, ਉਦਾਂ ਹਨੇਰੇ ਚੱਲ ਜਾਣਾ ਪੂਰਾ, ਜਿੰਨਾ ਮਰਜ਼ੀ ਚਲਾ ਲੈਂਦਾ ਅੱਜ। ਉਹ ਆਹੋ, ਆਪਾਂ ਬੱਦਲ ਨਾ ਆਵੇ ਫੇਰ ਚੱਲੀ ਜਾਣਾ। ਇਹ 10-12 ਟਰਾਲੀਆਂ ਪਾਈਆਂ ਨਹੀਂ, ਗੱਲ ਉੱਥੇ ਆ ਜਾਣੀ ਫੇਰ। ਪਰ ਇਹ ਵੀ ਕਣੀਆਂ ਨਾ ਆਉਣ। ਟਰੈਕਟਰ ਵੀ ਨਹੀਂ ਨਾ ਜਲਦੀ ਮੁੜਦਾ, ਟਰਾਲੀ ਭਰ ਵੀ ਚੱਲੀ ਆ। ਭਾਈ ਨੂੰ ਕਿਹਾ ਆ ਦੋ ਟਰੈਕਟਰ ਲਾ, ਫਟਾਫਟ ਕੰਮ ਨਿਬੜ ਜਾਵੇ। ਟਰਾਲੀ ਭਰ ਚੱਲੀ, ਹਲੇ ਪਹੁੰਚਿਆ ਨਹੀਂ ਹੋਣਾ ਘਰੇ, ਤਾਂਹੀਓ ਟਾਈਮ ਲੱਗੀ ਜਾਂਦਾ ਜ਼ਿਆਦਾ ਯਾਰ। ਹੋਰ ਦੇਖਿਆ ਕਿੰਨਾ ਲਿਸ਼ਕਿਆ।